ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਲੰਘਿਆ ਜਾ ਰਿਹਾ ਸੀ, ਆ ਇੱਕ ਬਾਈ ਜੀ ਦੀ ਵਰਕਸ਼ਾਪ ਆ। ਆਪਾਂ ਇੱਥੇ ਇੱਕ ਦੋ ਸੰਦ ਦੇਖੇ ਸੀਗੇ ਜਿਹੜੇ ਅਜੀਬ ਜਿਹੇ ਬਣੇ ਵੇ ਆ, ਤੇ ਉਹ ਆਪਾਂ ਮੈਂ ਆਖਿਆ ਹਾਥੀ ਜਿਹਾ ਪਤਾ ਨਹੀਂ ਕੀ ਬਣਿਆ ਖੜਾ। ਮੈਂ ਮਿਸਤਰੀ ਜੀ ਨਾਲ ਕਰਦੇ ਆ ਗੱਲ। ਆਹ ਦੇਖੋ ਸਾਰੇ ਸੰਦ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਬਾਈ ਜੀ, ਆਹ ਕੀ ਬਣਾਇਆ?
ਇਹ ਬਾਈ ਜੀ, ਜਦੋਂ ਕਿਸੇ ਨੇ ਘਰ ਘੁਰ ਪਾਉਣਾ ਹੁੰਦਾ, ਕੋਠੇ ਤੇ ਸਮਾਨ ਚਾਹੀਦਾ ਹੁੰਦਾ, ਇੱਟਾਂ, ਬਜਰੀ, ਰੇਤਾ, ਇਹ ਉਹ ਤਾਂ ਕੋਠੇ ਤੇ ਚੜਾਉਣ ਵਾਸਤੇ ਉਦੋਂ ਇਹ ਮਿਸਤਰੀ ਕੋਲੇ ਹੁੰਦੀ ਹੈ ਜੀ।
ਅੱਛਾ। ਅੱਛਾ ਜੀ। ਅੱਛਾ, ਇੱਟਾਂ ਵਾਲੇ ਮਿਸਤਰੀ ਕੋਲੇ ਹੁੰਦੀ ਆ ਇਹ।
ਹਾਂਜੀ ਹਾਂਜੀ।
ਮੈਂ ਤਾਂ ਉਹ ਹੋਰ ਤਰ੍ਹਾਂ ਦੀ ਬਣੀ ਦੇਖੀ ਆ।
ਇਹ ਆਪਾਂ ਨਵੀਂ ਤਰ੍ਹਾਂ ਦੀ ਬਣਾਈ ਹੈ ਜੀ। ਉਹ ਗਰਾਰੀਆਂ ਗਰੂਰੀਆਂ ਵਾਲੀ ਹੁੰਦੀ ਆ, ਇਹ ਆਪਾਂ ਦੂਜੀ ਬਣਾਈ ਆ ਰਿਮੋਟ ਤੇ।
ਹਾਂ। ਅੱਛਾ, ਰਿਮੋਟ ਕੰਟਰੋਲ ਬਣਾਤੀ ਇਹ। ਇਹਦੇ ਵਿੱਚ ਫਿਰ
ਆਹ ਦੇਖੋ ਜੀ, ਜਿਹੜਾ ਆਹ ਪਲੱਗ ਹੈ ਜੀ, ਇਹ ਤਾਂ ਬਿਜਲੀ ਵਾਲੇ ਬੋਰਡ 'ਚ ਪੈ ਜਾਣਾ ਜੀ।
ਹਾਂਜੀ। ਠੀਕ ਆ ਜੀ।
ਤੇ ਜਿਹੜਾ ਆਹ ਰਿਮੋਟ ਹੈ ਜੀ, ਇਹਦੇ ਨਾਲ ਇਹ ਤੋਂ ਚੱਲਦੀ ਹੈ ਜੀ।
ਅੱਛਾ, ਬਸ ਇਕੱਲਾ ਇਹੀ ਫੜੀ ਰੱਖਣਾ।
ਹਾਂਜੀ, ਇਹਦੇ ਦੋ ਬਟਨ ਆ ਜੀ।
ਅੱਛਾ।
ਆਹ ਤਾਂ ਤੀਰ ਲੱਗਿਆ ਹੋਇਆ ਇਹਨਾਂ ਦੋਨਾਂ ਤੇ, ਜੇ ਇਹਨੂੰ ਨੱਪਾਂਗੇ ਤਾਂ ਨੂੰ ਜਾਊਗਾ ਜੀ।
ਹਾਂਜੀ।
ਤੇ ਜਿੱਥੇ ਇਹਨੂੰ ਆਪਾਂ ਛੱਡਤਾ, ਇਹਨੂੰ ਉੱਥੇ ਹੀ ਖੜ ਜਾਣਾ।
ਉੱਥੇ ਹੀ ਰੁਕ ਜਾਣਾ।
ਹਾਂਜੀ, ਇਹ ਤੋਂ ਥੱਲੇ ਨੂੰ ਜਾਊਗੀ। ਤੇ ਕਈ ਵਾਰੀ ਬੱਚੇ ਆਪਣੇ ਸ਼ਰਾਰਤ ਕਰਦੇ ਆ ਜੀ, ਫਿਰ ਬੱਚੇ ਛੇੜਦੇ ਹੀ ਰਹਿੰਦੇ ਵੀ ਇਹ ਚੀਜ਼ ਕੀ ਆ।
ਠੀਕ ਆ। ਹੂੰ ਹੂੰ। ਹੂੰ।
ਫਿਰ ਇਸ ਕਰਕੇ ਇਹਨਾਂ ਨੇ ਲੌਕ ਦਿੱਤਾ, ਇਹਨੂੰ ਐ ਨੱਪ ਕੇ ਲੌਕ ਲੱਗ ਜਾਂਦਾ, ਫੇਰ ਨਹੀਂ ਚੱਲਦੀ ਜੀ।
ਲੋਕ ਲੱਗ ਜਾਂਦਾ, ਫਿਰ ਚੱਲਦੀ ਨਹੀਂ ਇਹ। ਇਹ ਤਾਂ ਬਹੁਤ ਵਧੀਆ ਸਿਸਟਮ ਬਣਾਇਆ ਬਈ।
ਹਾਂਜੀ।
ਤੇ ਇਹ ਫਿਰ ਤੁਸੀਂ ਇਹ ਕੀ ਕਿਰਾਏ 'ਤੇ ਦਿੰਦੇ ਹੋ ਕੀ?
ਕਿਰਾਏ ਤੇ ਵੀ ਦੇ ਦਿੰਦੇ ਆ ਜੀ, ਜੇ ਕਿਸੇ ਨੇ ਆਪਦੀ ਬਣਾਉਣੀ ਆ ਮਸ਼ੀਨ ਇਹ।
ਅੱਛਾ, ਸੇਲ ਵੀ ਕਰ ਦਿਓਗੇ।
ਸੇਲ ਵੀ ਕਰਦੇ ਹਾਂ।
ਤੇ ਇਹਦੇ ਨਾਲ ਉਹ ਦੋ ਟਰਾਲੀਆਂ ਹੁੰਦੀਆਂ?
ਉਹ ਆਪਾਂ ਦੋ ਰੇਹੜੀਆਂ ਬਣਾਈਆਂ ਗਈਆਂ ਜੀ, ਉਹ ਤਿਆਰ ਕਰਨ ਵਾਲੀਆਂ ਜੀ, ਅੱਧੀਆਂ ਤਿਆਰ ਹੋ ਗਈਆਂ, ਤੇ ਉਹ ਵੀ ਆਪਾਂ ਨਾਲ ਦੇਵਾਂਗੇ।
ਅੱਛਾ। ਠੀਕ ਆ, ਠੀਕ ਆ।
ਬਾਕੀ ਅਜੇ ਇਸ ਤੇ ਉਹ ਲਿਖਣ ਵਾਲਾ ਵੀ ਰਹਿੰਦਾ, ਸਫਾਈ ਕਰਨ ਵਾਲੀ।
ਅੱਛਾ ਅੱਛਾ, ਲਿਖਾਈ ਲਖੂਈ ਕਰਨ ਵਾਲੀ ਹੈ ਇਹਦੀ।
ਹਾਂਜੀ ਹਾਂਜੀ, ਸਾਰੀ ਕਰਨ ਵਾਲੀ ਹੈ।
ਠੀਕ ਆ। ਤੇ ਕੀ ਨਾਂ ਗਾ ਤੁਹਾਡਾ?
ਨਾਂ ਬੇਅੰਤ ਸਿੰਘ Bunty ਹੈ ਜੀ ਮੇਰਾ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਇਹ 'ਤੇ ਲਿਖਾਈ ਕਰਨ ਵਾਲੀ ਆ, ਤੇ ਫਿਰ ਤੁਸੀਂ ਸੇਲ ਵੀ ਕਰ ਦਿਓਗੇ?
ਸੇਲ ਵੀ ਕਰਾਂਗੇ।
ਤੇ ਨੰਬਰ ਕਿੰਨਾ ਤੁਹਾਡਾ?
ਨੰਬਰ 98720 49378 ਹੈ ਜੀ।
ਅੱਛਾ।
ਹਾਂਜੀ।
ਠੀਕ ਆ। ਤੇ ਕਿਹੜਾ ਪਿੰਡ ਆ, ਲੋਕੇਸ਼ਨ ਕੀ ਆ?
ਪਿੰਡ Himmatpura ਜੀ ਆਪਣਾ, ਮੋਗਾ ਜ਼ਿਲ੍ਹਾ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਤੁਹਾਨੂੰ ਫੋਨ ਕਰਕੇ ਬੰਦਾ ਤੁਹਾਨੂੰ ਤਿਆਰ ਕਰਵਾ ਸਕਦਾ ਤੁਹਾਤੋਂ?
ਹਾਂਜੀ ਹਾਂਜੀ, ਜਦੋਂ ਮਰਜ਼ੀ ਫੋਨ ਲਾ ਦੇ, ਚਾਹੇ ਅਗਲਾ ਆਪ ਆ ਜੇ, ਚਾਹੇ ਫੋਨ ਹੀ ਲਾ ਦੇ ਆਪਾਂ ਨੂੰ।
ਠੀਕ ਆ।
ਹਾਂਜੀ।
ਲਓ ਦੋਸਤੋ, ਦੇਖੋ ਜਿਹੜੀਆਂ ਗਰਾਰੀਆਂ ਜਿਹੀਆਂ ਹੁੰਦੀਆਂ ਇੱਥੇ, ਉਹ ਸਾਰਾ ਸਿਸਟਮ ਬਾਈਆਂ ਨੇ ਉਹ ਚੱਕਤਾ ਤੇ ਇਹ ਵਧੀਆ ਆ। ਕੀ ਆ ਬਈ ਆ ਲੋਕ ਜਿਹਾ?
ਇਹ ਬਾਈ ਜੀ ਲੌਕ ਲਾਇਆ ਬਾਈ ਜੀ, ਜਦੋਂ ਆਪਾਂ ਇਹਨੂੰ ਚੱਕ ਕੇ ਇਹ ਦੇਖੋ, ਜਿਵੇਂ ਮਰਜ਼ੀ ਇਹਨੂੰ ਘੁਮਾ ਲਓ ਜੀ।
ਅੱਛਾ, ਇਹ ਅੱਛਾ, ਇਹ ਐਂ ਘੁੰਮ ਜਾਂਦੀ ਆ ਇਹ ਐਂ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਐਂ ਪਾਸੇ ਹੋ ਜਾਂਦੀ ਆ।
ਹਾਂਜੀ, ਜਦੋਂ ਇਹ 'ਚ ਰੋਕਣੀ ਆ ਜੀ, ਫਿਰ ਇਹ ਲੌਕ ਸਿੱਟ ਦਿਓ।
ਅੱਛਾ, ਇਹ ਲੋਕ ਫੇਰ ਲੱਗ ਗਿਆ।
ਹਾਂਜੀ ਹਾਂਜੀ।
ਅੱਛਾ, ਇਹ ਫੇਰ ਲੱਗ ਗਿਆ। ਠੀਕ ਆ, ਠੀਕ ਆ। ਤੇ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਨੰਬਰ ਆਪਣਾ ਲਿਖ ਲਓ ਜੀ, 98720 49378।
ਠੀਕ ਆ।
ਹਾਂਜੀ।
ਦੋਸਤੋ, ਪੇਜ ਨੂੰ ਫੋਲੋ ਕਰਿਓ, ਅੱਗੇ ਤੋਂ ਹੋਰ ਵੀਡੀਓਆਂ ਦੇਖਣ ਲਈ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।